ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲੱਖੇ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਬਿਲਕੁਲ ਮਾਲ ਵੀ ਜਾਇਜ਼ ਹੁੰਦਾ ਦੋਸਤੋ, ਭਾਅ ਪੜਤੇ ਦੇ ਵਿੱਚ ਪਸ਼ੂ ਹੁੰਦੇ ਆ ਤੇ ਪਸ਼ੂ ਵੀ ਕੋਈ ਪੰਜ ਚਾਰ ਨਗ ਵੀਰ ਲੈ ਕੇ ਆਉਂਦਾ। ਤੇ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੋਸਤੋ ਤੁਹਾਨੂੰ ਪਸ਼ੂ ਦਿਖਾਏ ਆ, ਬਿਲਕੁਲ ਛੋਟੇ ਛੋਟੇ ਜਿਹੇ ਰੇਟ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਵਹਿੜ ਗੱਭਣ ਦਿਖਾਵਾਂਗੇ, ਦੋ ਸੂਈਆਂ ਨੇ। ਕਿੰਨੇ ਕਿੰਨੇ ਸਮੇਂ ਦੀਆਂ, ਕੀ ਦੁੱਧ, ਕੀ ਰੇਟ ਰਹਿਣ ਵਾਲੇ ਆ ਦੋਸਤੋ, ਪੂਰੀ ਡਿਟੇਲ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ ਨੋਟ ਕਰ ਲਓ ਦੋਸਤੋ, ਅੱਜ ਚੌਵੀ ਜੁਲਾਈ ਆ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਸਮਾਂ। ਦੋ ਮੱਝਾਂ ਦਿਖਾ ਦਾਂਗੇ, ਤਿੰਨ ਵਹਿੜਾਂ ਦਿਖਾਵਾਂਗੇ ਦੋਸਤੋ, ਟੋਟਲ ਪੰਜ ਨਗ ਨੇ। ਬਾਕੀ ਵੀਡੀਓ ਆਪਣਾ ਫਰਜ਼ ਸਮਝ ਕੇ ਦੋਸਤੋ ਵੱਧ ਤੋਂ ਵੱਧ ਵੀਰ ਸ਼ੇਅਰ ਤਾਂ ਤੁਸੀਂ ਕਰ ਦਿੰਦੇ ਹੋ, ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਭਾਅ ਫੜਦੇ ਬਿਲਕੁਲ ਸੂਤਰ ਜਿਹੇ ਹੁੰਦੇ ਆ ਦੋਸਤੋ, ਜਾਇਜ਼ ਹੁੰਦੇ ਆ। ਤੇ ਅੱਜ ਦੇਖਦੇ ਆ ਵੀਰ ਨੇ ਕਿੰਨੇ ਕਿੰਨੇ ਮੁੱਲ ਕਰਨੇ ਆ ਦੋਸਤੋ, ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਆਓ ਲੈਂਦੇ ਹਾਂ ਜਾਣਕਾਰੀ ਵਧੇਰੇ, ਕਰਦੇ ਆ ਗੱਲਬਾਤ ਵੀਰ ਲੱਖੇ ਦੇ ਨਾਲ। ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਜੀ?
ਹੋਰ ਠੀਕ ਠਾਕ ਭਾਜੀ? ਬਹੁਤ ਵਧੀਆ ਵੀਰ ਲੱਖੇ, ਠੀਕ ਠਾਕ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਚੈਨਲ ਵੇਖਣ ਵਾਲੇ ਵੀਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ ਵੀਰ ਲੱਖੇ, ਚੰਗਾ ਰਿਸਪੌਂਸ ਰਹਿੰਦਾ ਵੈਸੇ, ਮਾਲ ਤਾਂ ਚਲੋ ਜਾਇਜ਼ ਆ ਤੇ ਹਾਂ ਠੀਕ ਹੈ ਜੀ।
ਬਹੁਤ ਜ਼ਿਆਦਾ ਵੀਰ ਜੀ, ਆਪਾਂ ਜਿੰਨਾ ਸੋਚਦੇ ਉਦੋਂ ਵੱਧ ਕੇ ਭੈਣ ਭਰਾਵਾਂ ਨੇ ਬਹੁਤ ਆਪਾਂ ਨੂੰ ਦਿੱਤਾ, ਮਤਲਬ ਜਿੰਨਾ ਵੀ ਆਪਾਂ ਚਾਹੁੰਦੇ ਹਾਂ ਵੀ ਜਿੱਥੇ ਕੁ ਆਪਾਂ ਮਾਲ ਵੇਚਣਾ ਚਾਹੁੰਦੇ ਹਾਂ, ਆਪਾਂ ਉਸੇ ਵੇਲੇ ਹੀ ਮੰਨ ਲਓ ਘੰਟਿਆਂ ਦੇ ਵਿੱਚ ਇੱਕ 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 ਅੱਧੇ ਘੰਟੇ ਦੇ ਵਿੱਚ ਹੀ ਸਾਰਾ ਮਾਲ ਵਿਕ ਗਿਆ, ਜਦੋਂ ਵੀਡੀਓ ਤੁਸੀਂ ਪਾ ਦਿੰਦੇ ਨੇ ਘੰਟੇ ਕੁ ਦੇ ਵਿੱਚ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ ਆ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਕਿਉਂਕਿ ਬਾਕੀ ਚਲੋ ਕੋਸ਼ਿਸ਼ ਇਹੋ ਕਰੀਦੀ ਆ ਵੀ ਜਿਹੜਾ ਰੇਟ ਆ ਬਿਲਕੁਲ ਵਾਜਬ ਹੋਵੇ।
ਬਿਲਕੁਲ ਜੀ।
ਹਾਂਜੀ ਹਾਂਜੀ, ਆਪਾਂ ਨੂੰ ਕੋਈ ਇਹੋ ਜਿਹੀ ਨਹੀਂ ਵੀ ਆਪਾਂ।
ਵਪਾਰ ਤਾਂ ਵੀਰ ਲੱਖੇ ਚਲੋ ਸਾਰੇ ਕਰਦੇ ਹੀ ਆ ਵੀਰ, ਠੀਕ ਆ।
ਹਾਂਜੀ ਹਾਂਜੀ,
ਬਾਕੀ ਚਲੋ ਕਈ ਨਾ ਬਾਜ਼ਾਰ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ, ਕਈ ਨਾ ਬਾਹਲਾ ਡਾਊਨ ਹੋ ਜਾਏ ਬਾਜ਼ਾਰ ਤੇ ਚਲੋ ਉਵੇਂ ਦਾ ਪੜਤਾ, ਕਿਹੜਾ ਤੇਜ਼ ਹੋ ਜੇ ਤੇ ਬਾਕੀ ਮਾਲ ਦਾ ਹੀ ਮੁੱਲ ਮੰਗਿਆ ਜਾਂਦਾ।
ਇਹ ਆ ਜੀ ਕਿਸੇ ਵੇਲੇ। ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਆ ਜੀ ਮਾਲ ਪਿੱਛੋਂ ਕਿਸੇ ਵੇਲੇ ਤੇਜ਼ ਹੋ ਗਿਆ ਤੇ ਫਿਰ ਉਹ ਤੇਜ਼ ਹੀ ਹੋ ਜਾਣਾ ਕੰਮ, ਤੇ ਬਾਕੀ ਫਿਰ ਤੁਰ ਕੇ ਕੋਸ਼ਿਸ਼ ਕਰੀਦੀ ਫਿਰ ਤੁਰ ਕੇ ਮਾਲ ਲਈਏ, ਭਾਅ ਪੜਤੇ 'ਚ ਲਈਏ ਤੇ ਕਿਸੇ ਭੈਣ ਭਰਾ ਦੇ ਘਰ ਤੱਕ ਭਾਅ ਪੜਤੇ 'ਚ ਮਾਲ ਪਹੁੰਚ ਜੇ।
ਹਾਂ ਆਹ ਸਹੀ ਹੈ ਜੀ, ਸਹੀ ਹੈ, ਸਹੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਚਲੋ ਗਾੜੀ। ਹਾਂਜੀ,
ਲਓ ਵੀ ਦੋਸਤੋ, ਸ਼ੁਰੂਆਤ ਕਰ ਲਵਾਂਗੇ। ਪਹਿਲਾਂ ਆਪਾਂ ਤੁਹਾਨੂੰ ਜਿਹੜੀਆਂ ਤਿੰਨ ਵਹਿੜਾਂ ਤੁਸੀਂ ਦੇਖ ਰਹੇ ਜੇ, ਤਿੰਨ ਵਹਿੜਾਂ ਦੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਉਸ ਤੋਂ ਬਾਅਦ ਤੁਹਾਨੂੰ ਲਾਸਟ ਵਿੱਚ ਦੋ ਮੱਝਾਂ ਦਿਖਾਵਾਂਗੇ। ਮੱਝਾਂ ਵੀ ਬਿਲਕੁਲ ਜੈਨੂਅਨ ਜਾਇਜ਼ ਰੇਟ ਆ ਦੋਸਤੋ, ਦੁੱਧ ਦੁੱਧ ਜਿੰਨਾ ਥੱਲੇ ਹੈਗਾ ਉਹ ਤੁਸੀਂ ਨਰਕ ਪਰਖਾ ਤਸੱਲੀ ਇੱਥੇ ਘਰੇ ਆਣ ਕੇ ਕਰ ਲਿਓ। ਤੇ ਵੀਰ ਲੱਖੇ, ਸ਼ੁਰੂਆਤ ਇੱਥੋਂ ਕਰਦੇ ਹਾਂ ਵੱਡੀ ਵਹਿੜ ਤੋਂ। ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਦੂਜੇ ਸੂਏ ਵਹਿੜ ਆ।
ਹਾਂਜੀ।
ਹਾਂਜੀ, ਤੇ ਇਹਨੂੰ ਵੀਰ ਜੀ ਅੱਜ ਵੀਹ ਬਾਈ ਦਿਨ ਹੋ ਗਏ ਵਹਿੜ ਨੂੰ ਸੂਈ ਨੂੰ।
ਤੇ ਅੱਜ ਦਿਨ ਕਿੰਨੇ ਹੋ ਗਏ ਜੀ? ਵੀਹਾਂ ਬਾਈਆਂ ਕੁ ਦਿਨਾਂ ਦੀ।
ਹਾਂਜੀ ਹਾਂਜੀ, ਬੱਚਾ ਵੱਛੀ ਹੈ ਜਿਹਦੇ ਮਗਰ।
ਬੱਚਾ ਮਗਰ ਦੇ। ਲਓ ਜੀ, ਮਗਰ ਵੱਛੀ ਹੈ ਦੋਸਤੋ, ਵੀਹਾਂ ਬਾਈਆਂ ਕੁ ਦਿਨਾਂ ਦੀ ਸੂਈ ਆ। ਸੂਆ ਦੂਜਾ ਦੱਸਤਾ ਜੀ, ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ ਦੂਜਾ। ਬਹੁਤ ਜ਼ਿਆਦਾ ਠੰਡੀ ਠੰਡੀ, ਤਾਂ ਪਤਾ ਜਾਤ ਹੀ ਬੜੀ ਠੰਡੀ ਠੰਡੀ ਹੁੰਦੀ ਹੈ, ਤਾਂ ਕੋਈ ਚੱਕਰ ਨਹੀਂ, ਭਾਵੇਂ ਬੱਚੇ ਦਾ ਕੋਈ ਸਵਾਲ ਹੀ ਨਹੀਂ ਪੈ ਜਾਂਦਾ ਵੀ ਕੋਈ ਇਤਨੀ ਭਾਵੇਂ ਬਹਿ ਜੇ ਤੇ ਭਾਵੇਂ ਛੱਡੇ ਭਾਵੇਂ ਨਾ ਛੱਡੇ ਜੀ।
ਹੂੰ ਹੂੰ ਲੈ ਵੀ ਕੱਦ ਬਹੁਤ ਦੋਸਤੋ ਵੱਡਾ ਹੈ ਤੇ ਕਰਾਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਐਚ ਐਫ ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਲਿਟਲ ਬਿਟ ਹੈ ਜਰਸੀ ਦਾ ਵਿੱਚ ਤੁਸੀਂ ਕਰਾਸ ਮੰਨ ਸਕਦੇ ਜੇ।
ਹਾਂਜੀ।
ਤੇ ਵੀਰ ਲੱਖੇ, ਇਹਦੇ ਥੱਲੇ ਮਿਲਕਿੰਗ ਕਿੰਨੀ ਹੈ, ਕਿੰਨਾ ਕੁ ਦੁੱਧ ਚੋ ਰਹੇ ਆ?
ਇਹਦੇ ਥੱਲੇ ਵੀਰ ਜੀ ਇਹਦਾ ਥੋੜਾ ਜਿਹਾ ਮਤਲਬ ਸਾਂਭਣ ਵਾਲੀ ਆ ਵੱਛੀ। ਹੁਣ ਫਿਲਹਾਲ ਤੇ ਵੱਛੀ ਥੱਲੇ ਤੇਰਾਂ ਲੀਟਰ ਦੁੱਧ ਹੈਗਾ। ਬੇਸ਼ੱਕ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੇ ਘਰ ਠੰਡਾ ਕਰਕੇ ਮਿਲ ਲੇ, ਆਪਣੀ ਆਪਣੇ ਘਰ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆ ਵੀ ਵੱਛੀ ਚੰਗੀ ਤਰ੍ਹਾਂ ਸਾਂਭੀ ਗਈ ਤੇ ਵੀਹ ਪਲੱਸ ਕਰ ਜੂਗੀ ਵੱਛੀ।
ਹਾਂ, ਹੁਣ ਤੇਰਾਂ ਕਿਲੋ ਆਪਣੇ ਕੋਲ।
ਸਾਹ ਹੁਣ ਤੇਰਾਂ ਕਿਲੋ ਮੌਕੇ ਤੇ ਆ ਵੱਛੀ, ਸਾਹ ਮੰਗਦੀ ਥੋੜੀ ਜ਼ਿਆਦੀ ਤੇ ਬਾਕੀ ਹਾਂਜੀ ਖੁਰਾਕ ਆ ਪੂਰੀ ਫਾਰਮ ਵਾਲੀ ਵੱਛੀ ਆ ਤੇ ਖੁਰਾਕ ਥੋੜੀ ਖੁੱਲੀ ਮੰਗਦੀ ਇੱਕ ਥੋੜਾ ਜਿਹਾ ਮੌਸਮ ਉਹ ਤੋਂ ਠੰਡਾ ਹੋ ਗਿਆ ਤੇ ਆਪਣੇ ਆਪ ਦੁੱਧੋਂ ਵੱਧ ਜਾਣੀ ਹੈ, ਖਰਾਬ ਨਹੀਂ।
ਹੂੰ ਤੇ ਜਿੱਡੀ ਵੱਡੀ ਆ, ਚਲੋ ਖੁਰਾਕ ਖਰੂਕ ਤਾਂ ਖੁੱਲੀ ਮਿਲੇ ਅੱਗੇ। ਹਾਂ, ਵੱਧ ਜਾਣਾ ਕੋਈ ਦੋ ਚਾਰ ਕਿਲੋ ਤੋਂ ਵੈਸੇ ਟੁੱਟੇ ਪਏ ਆ ਬਸ।
ਹਾਂਜੀ, ਟੁੱਟੇ ਵੇ ਗਰਮੀ ਬੜੀ ਆ ਜੀ ਡੰਗਰਾਂ ਦੀ, ਉਤਨਾ ਹੀ ਬਾਵਾ ਹੋਈ ਪਈ ਆ ਤੇ।
ਹਾਂ ਬਸ ਜੀ। ਤਾਂ ਤੁਸੀਂ ਇੱਕ ਵਾਰੀ ਤੁਹਾਨੂੰ ਮੈਂ ਥਣ ਥੁਣ ਵਿਖਾ ਦੇਣਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਸੋ ਲੇਵੇ ਹਵਾਨੇ ਦੀ ਆਹ ਬਣਤਰ ਆ। ਬਾਕੀ ਥਣ ਤੁਹਾਨੂੰ ਪੂਰਾ ਹੱਥੀ ਚਬਾਈ ਵਾਲਾ। ਸੋ ਸੱਜੀ ਖੱਬੀ ਬਹਿਣੀ ਤੋਂ ਜਿਹੜੇ ਪਾਸੇ ਮਰਜ਼ੀ ਤੁਸੀਂ ਦੇਖ ਲਓ, ਮੁੱਠੀ ਥਣ, ਠੀਕ ਆ ਜੀ। ਤੇ ਹੈ ਪੂਰੇ ਕੱਦ ਵਾਲੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਫੇਸਬੁੱਕ ਕੁਆਲਿਟੀ ਚੰਗੀ ਆ। ਆਹ ਦੇਖੋ, ਠੀਕ ਆ। ਜਾਓ ਵੀਰ ਖੋਲ ਕੇ ਦਿਖਾ ਦਈਏ। ਅੱਜ ਵੀਹਾਂ ਬਾਈਆਂ ਕੁ ਦਿਨਾਂ ਦੀ ਦੋਸਤੋ ਸੂਈ ਦੇ ਥੱਲੇ ਕੋਈ ਤੇਰਾਂ ਕੁ ਕਿਲੋ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ।
ਕੋਈ
ਬਾਕੀ ਚੋਣ ਚਾਣ ਦੀ ਵੀ ਵੀਰ ਚੰਗੀ ਦੱਸ ਰਿਹਾ। ਬਾਕੀ ਕੋਈ ਭੂਰ ਕਿਸੇ ਰਕਮ ਦੀ ਕੋਈ ਗੱਲਬਾਤ?
ਬਿਲਕੁਲ ਨਹੀਂ ਵੀਰ, ਪੂਰੀ ਚੋਣ ਬਿਲਕੁਲ ਓਕੇ ਵੱਛੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਵਾਰੀ ਆ ਲੰਬਾ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ, ਕਰਿਓ ਚੈੱਕ ਮਾੜਾ ਜਿਹਾ।
ਇਹ ਨਾ ਥੋੜਾ ਪੱਕੇ ਥਾਂ ਤੋਂ ਕਰਦੀ ਆ
ਹਾਂ
ਲੈ ਰਹੇ।
ਤਾਂ ਦੋਸਤੋ ਇਹ ਪਹਿਲੇ ਨੰਬਰ ਤੇ ਵੈੜ ਆ। ਬਾਕੀ ਤੇਰਾਂ ਕਿਲੋ ਦੁੱਧ, ਅੱਗੇ ਕੋਈ ਚੰਗੀ ਕਾਰਗੁਜ਼ਾਰੀ ਕਿਸੇ ਵੀਰ ਦੀ ਰਹੀ ਤੇ ਦੁੱਧ ਦੋ ਸੌ ਵੱਧ ਜਾਊਗਾ। ਬਾਕੀ ਥੋੜਾ ਮੌਸਮ ਤੇ ਡਿਪੈਂਡ ਆ, ਪਹਿਲਾਂ ਵੀ ਆਪਾਂ ਗੱਲ ਕੀਤੀ ਆ। ਤੇ ਲੱਖੇ ਵੀਰ ਡਿਮਾਂਡ ਇਹਦੀ ਕੀ ਕਰਾਂਗੇ ਤੇ ਦਵਾਂਗੇ ਕਿੰਨੇ ਦੀ?
ਇਹਦੀ ਵੀਰ ਜੀ ਡਿਮਾਂਡ ਆਪਾਂ ਚਾਲੀ ਹਜ਼ਾਰ ਕਰਾਂਗੇ ਤੇ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ,
ਅਠੱਤੀ ਨੂੰ ਛੜਾ ਸੈਂਤੀ ਹਜ਼ਾਰ ਦੀ ਵੜ ਦੇ ਦਾਂਗੇ ਆਪਾਂ।
ਅਠੱਤੀ ਵੀ ਹਾਂ ਵਾਲੀ ਗੱਲ ਹੀ ਹੋ ਗਈ ਹੁਣ ਤੇ।
ਹਾਂਜੀ ਹਾਂ ਨਾ ਜੀ, ਸੈਂਤੀ ਹਜ਼ਾਰ ਦੇ ਵਿੱਚ ਆਪਾਂ ਦੋ ਸੌ ਰੁਪਏ ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਸੈਂਤੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਕੋਈ ਅਠੱਤੀ ਨਹੀਂ, ਕੋਈ ਚਾਲੀ ਨਹੀਂ, ਕੋਈ ਬਤਾਲੀ ਨਹੀਂ, ਸੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਸ਼ੁਰੂਆਤ ਹੀ ਦੱਸਦੀ ਪਈ ਹੈ ਦੋਸਤੋ ਮਾਲ, ਜਿਵੇਂ ਜਿਵੇਂ ਆਪਾਂ ਗਾਂਹ ਨੂੰ ਚੱਲਾਂਗੇ ਨਾਲ ਦੀ ਨਾਲ ਤੁਹਾਨੂੰ ਡਿਟੇਲਾਂ ਮਿਲਣਗੀਆਂ, ਨਾਲ ਨਾਲ ਰੇਟ ਜਿਹੜਾ ਦੋਸਤੋ ਇਸੇ ਤਰ੍ਹਾਂ ਹੀ ਬਿਲਕੁਲ ਵਾਜਬ ਮਿਲੂਗਾ। ਤੇ ਹੋਰ ਕੋਈ ਗੱਲਬਾਤ?
ਨਾ ਜੀ, ਨੁਕਸ ਨਹੀਂ ਇੱਕ ਰੁਪਈਏ ਦਾ ਨਹੀਂ ਵੜ, ਉਹ ਜਿੱਤ ਮਰਜ਼ੀ ਆਪਣੀ ਪਾਉਣਾ ਤੇ ਪਾਉਂਦੀ ਤੇ ਇਹਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਵੰਗਾ ਵੰਗਾ ਪਾ ਲੈਂਦੇ ਕਿ ਬਿਨਾਂ ਹੀ ਵੰਗੇ? ਆ ਲਓ ਦੋਸਤੋ ਕਿਸੇ ਵੀਰ ਦੇ ਖੁਸ਼ੀ ਆ, ਠੀਕ ਹੈ ਜੀ, ਖੁਸ਼ੀ ਆ ਵੀ ਪਾਉਣਾ ਵੰਗਾ ਪਾ ਲੇ, ਮੋਸਟਲੀ ਠੀਕ ਆ ਵੀਰ ਵਗੈਰਾ ਵੰਗਾ ਪਾਉਣ ਦੀ ਆਦਤ ਚਲੋ ਆਪਾਂ ਬਣਾਉਣੀ ਚਾਹੀਦੀ ਆ।
ਹਾਂਜੀ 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 ਹਾਂਜੀ।
ਤੇ ਅੱਗੇ ਵੀਰ ਸੈਕਿੰਡ ਨੰਬਰ ਤੇ ਆਪਣੇ ਕੋਲ ਲੱਖੇ ਵੀਰ ਜਿਹੜੀ ਆਹ ਬੈੜ ਖੜੀ ਆ, ਕ੍ਰੋਸ ਆ ਗਈ ਆ, ਠੀਕ ਆ ਜੀ।
ਸੈਕਿੰਡ ਨੰਬਰ ਤੇ ਵੀਰ ਜੀ ਆ ਕ੍ਰੋਸ ਵੈੜ ਆ। ਹਾਂਜੀ, ਤੇ ਇਹ ਵੀਰ ਜੀ ਦੂਜੇ ਸੂਏ ਵੈੜ ਜੀ।
ਇਹ ਸੂਆ ਕਿੰਨਵਾਂ ਸੂਈ ਆ? ਦੂਜੇ। ਸਮਾਂ ਇਹਨੂੰ ਕਿੰਨਾ ਹੋ ਗਿਆ ਅੱਜ?
ਹਾਂਜੀ, ਇਹਨੂੰ ਵੀਰ ਜੀ ਅੱਜ ਮੇਰੇ ਖਿਆਲ ਤੇਰਾਂ ਚੌਦਾਂ ਦਿਨ ਹੋ ਗਏ ਆ।
ਤੇਰਾਂ ਚੌਦਾਂ ਦਿਨ।
ਹਾਂਜੀ ਹਾਂਜੀ। ਇਹਦੇ ਮਗਰ ਹੀ ਵੱਛੀ ਆ।
ਲਓ ਜੀ, ਮਗਰ ਇਹਦੇ ਵੀ ਦੋਸਤੋ ਵੱਛੀ ਆ ਤੇ ਤੇਰਾਂ ਚੌਦਾਂ ਕੁ ਦਿਨਾਂ ਦੀ ਸੂਈ ਆ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ
ਸਾਹੀਵਾਲ ਕਿਤੇ ਨਾ ਕਿਤੇ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ।
ਤੇ ਥਣ ਦੇ ਬਾਅਦ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਥਣ ਪੈਸੇ ਪੂਰਾ ਹੱਥੀ ਚਬਾਈ ਵਾਲਾ।
ਬਹੁਤ ਵਧੀਆ ਥਣ
ਆਹ ਦੇਖੋ, ਤੇ ਦੁੱਧ ਇਸ ਵਕਤ ਕਿੰਨਾ ਚਵਾ ਰਹੀ ਆ?
ਇਹਦੇ ਥੱਲੇ ਵੀਰ ਜੀ ਦੁੱਧ ਗਿਆਰਾਂ ਲੀਟਰ ਹੈ, ਪਰ ਆਪਾਂ ਦਸ ਲੀਟਰ ਜਿਹੜਾ ਠੰਡਾ ਕਰਕੇ ਆਪਣੇ ਘਰੇ ਕੋਈ ਮਿਲ ਲੇ ਦੋ ਡੰਗ।
ਦਸ ਲੀਟਰ।
ਦਸ ਲੀਟਰ ਦੁੱਧ ਇਸ ਵੇਲੇ ਮੌਕੇ ਤੇ, ਬਾਕੀ ਛੇ ਫੈਂਡ ਵਾਲਾ।
ਠੀਕ ਆ, ਤੇ ਫੈਟ ਚੰਗੀ ਖਾਸੀ ਆ।
ਹਾਂਜੀ, ਕਿਉਂਕਿ ਦੂਸਰੀ ਕ੍ਰੋਸ ਰੈਡ ਆ, ਸਾਹੀਵਾਲ ਕ੍ਰੋਸ ਜਾਂ ਗਿਆ ਮਾੜਾ ਜਿਹਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਬਾਕੀ ਦਸ ਲੀਟਰ ਦਾ ਠੰਡਾ ਕਰਕੇ ਮੈਂ ਦੂੰ ਦੋ ਡੰਗ।
ਵੀ ਦਸ ਲੀਟਰ ਹੁਣ ਮੌਕੇ ਤੇ। ਲਓ ਦੋਸਤੋ, ਦਸ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਆ। ਤੇ ਬਾਕੀ ਠੰਡੀ ਧੀਰੀ ਸੀਲ ਸਲਾ ਕੇ ਤੇ ਫੈਟ ਫੂਟ ਵੀ ਚੰਗੀ ਵਾਲਾ ਦੁੱਧ ਆ, ਜਿੱਦਾਂ ਮੱਝਾਂ ਦੇ ਵਿੱਚ ਹੀ ਤਕਰੀਬਨ ਦੁੱਧ ਲੱਗ ਜਾਂਦਾ, ਪੰਜ ਤੋਂ ਬਾਹਰ ਕੋਈ ਫੈਟ ਵਾਲਾ ਹੋਵੇ। ਤੇ ਬਾਕੀ ਝਾਲਰ ਝੂਲਰ ਉਸੇ ਤਰ੍ਹਾਂ, ਠੀਕ ਹੈ ਜੀ। ਕ੍ਰੋਸ ਅੰਗ ਆ ਤੇ ਥਣ ਦੇ ਵੀ ਸਾਫ ਸੁਥਰੀ ਹੈ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਵੀਰੋ ਵੀ ਦੱਸਦੀ ਹੈ ਕਿੰਨੇ ਕੁ ਵਜੇ ਕੀਤੀ?
ਚਵਾਈ ਵੀਰ ਜੀ ਤਕਰੀਬਨ ਛੇ ਵਜੇ ਦੀ।
ਠੀਕ ਠੀਕ ਆ।
ਆਪਾਂ ਵੀ ਤੜਕੇ ਚੋਣ ਵਾਲਾ ਕੰਮ ਨਹੀਂ ਕਦੀ ਵੀ ਡੰਗਰ ਨਾਲ ਕਿਸੇ ਨਾਲ ਕੀਤਾ।
ਹੂੰ
ਛੇ ਵਜੇ ਤੋਂ ਪਹਿਲਾਂ ਤਾਂ ਕਦੀ ਨਹੀਂ ਡੰਗਰ ਜੋ ਸਵੇਰੇ ਉੱਠ ਕੇ ਆਪਾਂ ਨੂੰ ਮਜ਼ੇ ਨਾਲ ਉੱਠ ਕੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਉਹਦੇ 'ਚ ਵੀ ਵੀਰ ਰੱਖੇ ਕਈ ਵਾਰ ਡੱਕ ਡਕਾ ਕੇ, ਚਲੋ ਹੁਣ ਆਪਾਂ ਵਾਰ-ਵਾਰ ਫਿਰ ਉਹ ਸਾਰੇ ਵੀਰ ਸਿਆਣੇ ਆ, ਸੂਝਵਾਨ ਆ, ਫਿਰ ਡੱਕ ਡਕਾ ਕੇ ਚੱਡੇ ਲੇਵੇ ਵਿਖਾ ਵਿਖਾ ਵੀ ਕੋਈ ਬਾਹਲਾ ਨਹੀਂ ਨਿਕਲਦਾ ਗਾ, ਉਹ ਧੋਖੇ 'ਚ ਰੱਖਣ ਵਾਲੀ ਗੱਲ ਹੀ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਨਹੀਂ ਗੱਲ ਵੀਰ ਜੀ ਸਵਾਦ ਗਾਵਾਂ ਵੀਰ ਜੀ ਤੁਹਾਨੂੰ ਪਤਾ ਗਰਮੀ ਚੱਲਣ ਡਈ ਆ, ਟਾਈਮ ਕਿਸੇ ਗਾਂ ਨੂੰ ਘੰਟਾ ਖੰਡ ਲਾ ਕੇ ਡੰਡ ਲੈ ਜਾਣੀ ਆ, ਤੇ ਪਤਾ ਨਹੀਂ ਮਾਲ ਕਦੋਂ ਵਿਕਣਾ ਕਦੋਂ ਨਹੀਂ ਵਿਕਣਾ, ਉਹ ਕੰਮ ਹੀ ਨਹੀਂ ਹੈਗਾ।
ਹੂੰ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਛੇ ਵਜੇ ਤੋਂ ਬਾਅਦ ਚ ਮਾਲ ਸਵੇਰੇ ਚੋਈਦਾ।
ਅੱਛਾ, ਇਹਦਾ ਮੁੱਲ ਕੀ ਕਰ ਦਾਂਗੇ, ਕਿੱਥੋਂ ਤੱਕ ਦੇ ਦਈਏ ਵੀਰ?
ਇਹ ਵੀਰ ਜੀ ਮੁੱਲ ਮੈਂ ਤਾਂ ਪੈਂਤੀ ਕਰ ਲਈਏ, ਬਾਕੀ ਤੁਸੀਂ ਦੱਸ ਦਿਓ ਜਾਂਦੇ ਹੋਰ ਕਰ ਲੈਂਦੇ ਆ।
ਅੱਛਾ ਜੀ, ਵੈਸੇ ਮੇਰੇ ਕਹਿਣ ਦੀ ਲੋੜ ਨਹੀਂ ਪੈਂਦੀ ਗੀ ਤੁਹਾਡੇ ਵਰਗੇ ਵੀਰਾਂ ਨੂੰ, ਵੈਸੇ ਤੁਸੀਂ ਆਪ ਹੀ ਪਹਿਲਾਂ ਸੂਤਰ ਜਿਹਾ ਕੰਮ ਰੱਖਦੇ।
ਪੈਂਤੀ, ਹਾਂਜੀ, ਚੌਂਤੀ ਹਜ਼ਾਰ ਦੀ ਵੱਛੀ ਦੇ ਦੀ ਵੀਰ, ਤੇਤੀ ਦੀ ਦੇ ਦਈਏ, ਆ ਪਛਾਣ ਕਰ ਦਈਏ ਕਿੰਨਾ ਥੋੜਾ।
ਚੌਂਤੀ ਦੀ ਲੈ। ਲਓ ਦੋਸਤੋ, ਵੀਰਾਂ ਦਾ ਹੋਰ ਥੋੜਾ ਪਛਾਣ ਕਰ ਦੇਣਾ, ਤੇਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਤੇਤੀ ਹਜ਼ਾਰ। ਹਾਂਜੀ
ਬਾਕੀ ਦਸ ਕੁ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ, ਤੇ ਕੋਈ ਵੀਰ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਤੇ ਕਿਸੇ ਵਿੱਚ ਪਸ਼ੂ 'ਚ ਕੋਈ ਵਾਧਾ ਘਾਟਾ ਦੋਸਤੋ ਹੁੰਦਾ ਤੇ ਉਹ ਬਿਲਕੁਲ ਮੌਕੇ ਤੇ ਦੱਸਿਆ ਜਾਊਗਾ, ਠੀਕ ਆ ਜੀ। ਇਸ ਤੋਂ ਬਾਅਦ ਵੀਰ ਲੱਖੇ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਆ ਆ ਗਈ ਗੱਬਣ ਵੈੜ।
ਹਾਂਜੀ, ਇਹ ਗੱਭਣ ਵੀਰ ਜੀ ਬੈੜ,
ਲਓ ਵੀ ਗੱਬਣ ਨਾਗਾ ਦੋਸਤੋ, ਠੀਕ ਆ। ਤੇ ਇਹਦੀ ਡਿਟੇਲ ਕੀ ਆ, ਸੂਆ ਇਹ ਕਿੰਨਵਾਂ ਕੇ ਸੂਰੀ?
ਇਹ ਵੀ ਵੀਰ ਜੀ ਦੂਜੇ ਸੂਏ ਬੈੜ ਸੋਣੀ ਹੈ।
ਦੂਜਾ ਹੀ ਆ।
ਹਾਂਜੀ ਹਾਂਜੀ, ਦਰਮਿਆਨੀ ਮਤਲਬ ਵੀ ਬਹੁਤ ਹੀ ਵੱਡੀਆਂ ਜਿਹਦੀ ਆਉਂਦੀ ਦਰਮਿਆਨੀ ਹਾਈਟ ਦੀ ਆ।
ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਹਨਾ? ਹਾਂ ਦਰਮਿਆਨੀ ਹਾਈਟ,
ਬਾਕੀ ਦੁੱਧ ਦੱਧ ਨੂੰ ਚੰਗਾ ਚਵਾ ਦੂਗੀ, ਇਹ ਵੀ ਦੋ ਵਾਲੀ ਨਸਲ ਚ ਆਉਂਦੀ ਆ, ਕਿਉਂਕਿ ਗਰਮੀ ਚੱਲਣ ਡਈ ਆ, ਫਿਰ ਪਿਓਰ ਡੰਗਰ ਥੋੜਾ ਇਹ ਥੋੜੇ।
ਹਾਂ ਹਾਂ ਕਰਾਸ ਹੀ ਵੀ ਹੈ ਠੰਡੀ, ਉਹ ਲੂਸ਼ੂ ਲੂਸ਼ੂ ਵਾਲੀ ਨਹੀਂ ਹੈ, ਠੀਕ ਹੈ ਜੀ, ਹੈ ਠੰਡੀ ਆ,
ਹਾਂਜੀ, ਠੰਡੀ ਠੰਡੀ ਪੂਰੀ ਗਿਆ ਵੀ ਆਪਾਂ ਸਾਰਾ ਕੁਝ ਕਰਕੇ ਖਾ ਦੇ, ਠੰਡੀ ਠੰਡੀ। ਹਾਂਜੀ, ਇਹ ਆ ਵੀ ਆਪਾਂ ਜੇ ਲਿਆਣ ਕੇ ਆਉਣੇ ਤੁਹਾਡੇ ਥੋੜੇ ਗਾੜੀ ਗਾੜੀ ਲਿਆਣ ਕੇ ਬੱਧੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਗਾਨੇ ਘਰੋਂ ਡੰਗਰ ਆ ਤਾਂ ਕਰਕੇ।
ਲਓ ਦੋਸਤੋ, ਹਾਈਟ ਮੀਡੀਅਮ ਦਰਮਿਆਨੀ ਆ ਤੇ ਪਲੀ ਗੁਲੀ ਪੂਰੀ ਆ, ਉੱਪਰੋਂ ਵੇਖੋ ਤੁਸੀਂ ਪੂਰੀ ਫਿੱਟ ਫਾਟ ਆ ਤੇ ਬਿਲਕੁਲ ਗੁਲਾਈ ਦੇ ਵਿੱਚ ਆ, ਠੀਕ ਹੈ ਜੀ, ਪਿੱਠ ਪੁੜੇ ਵਾਲੀ ਸਾਈਡ ਤੋਂ।
ਹਾਂਜੀ,
ਹਾਈਟ ਮੀਡੀਅਮ ਦਰਮਿਆਨੀ ਦੇ ਵਿੱਚ। ਸੋ ਦਿਨ ਕਿੰਨੇ ਕੁ ਲੈ ਜੂ ਅਜੇ?
ਇਹਦੇ ਦਿਨ ਵੀਰ ਜੀ ਉਹਨਾਂ ਦੇ ਮੁਤਾਬਕ ਛੇ ਸੱਤ ਰਹਿੰਦੇ ਜੀ, ਤੇ ਬਾਕੀ ਚਲੋ ਦੂਜੀ ਥਾਂ ਤੇ ਆ ਕੇ ਡੰਗਰ ਪਹਿਲਾਂ ਵੀ ਤਾਂ ਡੰਗ ਸੂ ਸਕਦਾ।
ਆ ਹਾਂ
ਛੇਆਂ ਸੱਤਾਂ ਦਿਨਾਂ ਚ ਉਹਨਾਂ ਨੇ ਵੀ ਦੱਸਿਆ ਵੀ ਜੋ ਸੂਣ ਤੇ ਆਉਣੀ ਇੱਕ ਹਿਸਾਬ ਨਾਲ ਜਿੰਨੀ ਕੁ ਉੱਤੋਂ ਉਨੀ ਕੁ ਥੱਲੇ ਬਣ ਜਾਣੀ ਬੈਠ।
ਠੀਕ ਆ, ਇਹ ਤਾਂ ਨਾਰਮਲ ਜਿਹਾ ਲਾਏ ਪਈ ਹੈ ਨਾ, ਠੀਕ ਆ।
ਹਾਂਜੀ, ਬਹੁਤ ਨੋਰਮਲ ਜਿਹਾ, ਬਾਕੀ ਪੂਰਾ।
ਜਾਓ ਦਿਖਾਈਏ ਜੀ। ਲਓ ਦੋਸਤੋ, ਸੂਆ ਦੂਜਾ ਹੈ ਇਸ ਵਾਰ ਨੇ ਸੂਣਾ ਤੇ ਮੀਡੀਅਮ ਜੀ ਹਾਈਟ ਆ ਤੇ ਬਾਕੀ ਥਣ ਦੇ ਵੀ ਵਾਲੇ ਪਾਸੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ।
ਹਾਂਜੀ, ਬਾਕੀ ਦਿਖਾਈ ਖੋਲੀ ਮਾਰੇ ਲੈ ਖੋਲ।
ਲੜਾ ਲੂੜਾ ਕਾਫੀ ਆ, ਢਿੱਲ ਕਾਫੀ ਆਪਾਂ ਦੇਖ ਰਹੇ ਆ ਬੈਕ ਸਾਈਡ ਤੇ। ਸੋ ਦਿਨ ਜਿੰਨੇ ਵੀ ਦੋਸਤੋ ਲੈ ਜੇ ਚੰਗੇ ਇਹਦੇ ਲਈ, ਅੱਠ ਲੈ ਜੇ, ਸੱਤ ਲੈ ਜੇ, ਹਫਤਾ ਖੰਡ ਲੈ ਜੇ, ਉੱਪਰ ਲੈ ਜੇ। ਆ ਦੇਖੋ, ਅੱਛਾ ਵੀਰ ਲੱਖੇ, ਬਾਕੀ ਤਿੱਪਣ ਤੁੱਪਣ ਆਪਣਾ ਤਾਂ ਵੈਸੇ ਪੂਰੀ ਤਸੱਲੀ ਕੀਤੀ ਹੈ।
ਬਿਲ ਬਿਲਕੁਲ ਓਕੇ, ਆਪਾਂ ਐਂ ਪੂਰੀ ਤਸੱਲੀ ਕੀਤੀ ਆ ਤੇ ਬਾਕੀ ਚਲੋ ਜਿਹੜਾ ਭੈਣ ਭਰਾ ਆਉਂਦਾ ਭਾਵੇਂ ਜਿਸ ਤਰ੍ਹਾਂ ਵੀ ਆਪਦੀ ਤਸੱਲੀ ਕਰ ਸਕਦਾ ਆਣ ਕੇ।
ਹੂੰ ਹੂੰ ਹੂੰ
ਹਾਂਜੀ, ਆਪਾਂ ਐਂ ਪੂਰੀ ਤਸੱਲੀ, ਤਿੱਪਣ ਬਿਲਕੁਲ ਓਕੇ ਵੈੜ, ਆਪਣੀ ਜਾਣ ਪਛਾਣ ਥਾਂ ਤੋਂ ਆਈ ਵੈੜ ਖਰਾਬ ਨਹੀਂ ਗਈ।
ਠੀਕ ਹੈ ਜੀ। ਇਹ ਚੌਵਾਂ ਥਾਂ ਇੱਕੋ ਨੀਰਾ ਹੈ।
ਐ ਨੀਰਾ ਪੂਰੀ ਨਿਕਲੂ ਵੀ ਪੋਲੀ ਇਸ ਗੱਲ ਦਾ, ਕਿਉਂਕਿ ਮੋਟਾ ਨੀਰਾ ਆ, ਪਤਾ ਇਸ ਗੱਲ ਦਾ ਵੀ ਆਪਾਂ ਨੂੰ ਇਹ ਵਧੀਆ ਵੈੜ ਨਿਕਲੂ ਚੋਣ ਚਾਣ ਸ਼ਾਇਦ ਸ਼ਾਇਦ।
ਆਹ ਆ ਯਾਰ ਤਿੱਪਣ ਸ਼ਹਿਦ ਹੀ ਆਉਂਦਾ ਫਿਰ।
ਹਾਂਜੀ, ਇਹ ਜੇ ਅੱਠ ਦਿਨ ਵੈੜ ਨੇ ਜੋ ਲੈ ਜਾਣੇ ਪੂਰੇ ਪੂਰੀ ਬਣ ਤਣ ਕਿਸੇ ਨੇ ਸੂਗੀ।
ਠੀਕ ਹੈ ਜੀ, ਤੇ
ਹਾਂਜੀ ਹਾਂਜੀ ਹਾਂਜੀ
ਸਹੀ ਹੈ ਸਹੀ ਹੈ। ਲਓ ਦੋਸਤੋ, ਵੈਸੇ ਪਲੀ ਸੰਭੀ ਆ, ਕੋਈ ਇੱਥੇ ਆਣ ਕੇ ਵੀ ਤੁਸੀਂ ਦੇਖਣਾ, ਕੋਈ ਇਹ ਨਹੀਂ ਹੈਗਾ ਲਿੱਸੀ ਫੇਕੀ ਆ। ਹਾਈਟ ਬੇਸ਼ੱਕ ਮਿਡ ਦਰਮਿਆਨੀ ਹਾਈਟ ਆ, ਬਾਕੀ ਪਲੀ ਸੰਭੀ ਚੰਗੀ ਆ। ਸੋ ਬਿਲਕੁਲ ਪਰਿਵਾਰ ਦੇ ਹਿਸਾਬ ਨਾਲ ਜਿਹੜੇ ਵੀਰ ਨੇ ਬਿਲਕੁਲ ਨਾਰਮਲ ਛੋਟੇ ਥੋੜਾ ਰੇਟ ਲਾਉਣਾ, ਠੀਕ ਹੈ ਜੀ। ਵਾਜਬ ਜਿਹਾ ਪਸ਼ੂ ਖਰੀਦਣ ਦੇ ਚਾਹਵਾਨ ਤੁਸੀਂ ਹੱਥ ਪਾ ਸਕਦੇ ਜੀ। ਤੇ ਇਹ ਵੀਰ ਲੱਖੇ ਆਪਾਂ ਦਵਾਂਗੇ ਕਿੰਨੇ ਦੀ? ਬੇਸ਼ੱਕ ਚਲੋ ਕੋਈ ਅੱਠ ਦਸ ਦਿਨ ਹਜੇ ਸਾਂਭਣੀ ਨਹੀਂ ਆਊਗੀ।
ਹਾਂਜੀ। ਇਹ ਵੀ ਉਸ ਤਰ੍ਹਾਂ ਦੇ ਆਪਾਂ ਸੈਂਤੀ ਚਾਲੀ ਕਰਨਾ ਸੀ, ਪਰ ਇਹ ਵੀ ਪੈਂਤੀ ਹਜ਼ਾਰ ਦੇ ਦੇਣੀ।
ਪੈਂਤੀ ਦੀ ਕੋਈ ਕਸਰ ਕੁਸਰ ਕੱਢ ਕੇ
ਹਾਂਜੀ ਹਾਂਜੀ। ਹੋਰ ਕੱਢ ਦਾਂਗੇ ਹਜ਼ਾਰ ਖੰਡ ਦੀ, ਹੋਰ ਤੁਹਾਡੇ ਕਹਿਣ ਤੇ ਚੌਂਤੀ ਹਜ਼ਾਰ ਦੇ ਦੇਣੀ, ਚੌਂਤੀ ਦੇਵਾਂਗੇ।
ਆਹ ਚੌਂਤੀ ਦੀ। ਲਓ ਜੀ, ਤਾਂ ਦੋਸਤੋ ਕਸਰ ਕੁਸਰ ਕੱਢ ਕੇ ਜਿਹੜੀ ਆ ਚੌਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ।
ਆ ਕੋਈ ਨਹੀਂ,
ਤੇ
ਬਾਕੀ ਇਹ ਵੱਛੀ ਜਿਹੜਾ ਲੈ ਕੇ ਜਾਊ ਕਰੂ ਯਾਦ ਹੀ, ਬਹੁਤ ਹੀ ਜ਼ਿਆਦਾ ਦੁੱਧ ਨਿਕਲੂਗੀ।
ਹਾਂ ਲਓ ਜੀ, ਠੀਕ ਹੈ ਜੀ।
ਹਾਂਜੀ
ਸੋ ਬਿਲਕੁਲ ਦੋਸਤੋ ਛੋਟੇ ਛੋਟੇ ਜਿਹੇ ਰੇਟ ਆ, ਵਾਜਬ ਰੇਟ ਆ, ਜਾਇਜ਼ ਰੇਟ ਆ, ਠੀਕ ਆ ਜੀ। ਚੌਂਤੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ, ਕੋਈ ਅੱਠ ਸੱਤ ਕੁ ਦਿਨ ਸਾਂਭਣ ਦੀ ਲੋੜ ਆ। ਸੋ ਆਪਦੇ ਕਿੱਲੇ ਤੇ ਆਪਦੇ ਫਾਰਮ ਤੇ ਆਪਣੇ ਘਰੇ ਲੈ ਜਾ ਕੇ ਦੋਸਤੋ ਜਿਹੜਾ ਸਵਾ ਲਓਗੇ ਪਸ਼ੂ, ਜੇਰ ਜੂਰ ਪ੍ਰੋਪਰ ਪਵਾ ਲਓਗੇ ਦੋਸਤੋ, ਠੀਕ ਆ। ਵਾਧੇ ਦਾ ਪਸ਼ੂ ਆ ਤੇ ਕਰਮਾਂ ਵਾਲੀ ਸੋਹਣਾ ਦੁੱਧ ਚਵਾ ਦੂਗੀ, ਠੀਕ ਆ ਜੀ। ਜਿੱਡੇ ਕੁ ਰੇਟ ਪੜਤੇ ਵਾਲੀ ਆ। ਇੱਕ ਵੀਰ ਲੱਖੇ ਆਪਾਂ ਆ ਗਈ ਮੱਝਾਂ ਦੇ ਵਿੱਚ ਆਪਣੇ, ਇਹ ਮੱਝ ਤਾਜ਼ੀ ਸੂਈ ਆ,
ਹਾਂਜੀ ਹਾਂਜੀ। ਇਹ ਵੀਰ ਜੀ ਮੱਝ ਸੂਈ ਹੈ, ਕੋਈ ਮਹੀਨੇ ਦੀ ਮੰਨ ਲਏ, ਕੋਈ ਵੀਹਾਂ ਦਿਨਾਂ ਦੀ ਮੰਨ ਲਏ, ਆਪਾਂ ਲਿਆਂਦੀ ਆ, ਕੱਟੀ ਮਗਰਿਆ ਮੱਝ ਦੇ।
ਹਾਂ ਮਗਰ ਕੱਟੀ ਆ।
ਹਾਂਜੀ ਹਾਂਜੀ।
ਲਓ
ਚੰਗੀ ਚੰਗੀ ਮਤਲਬ ਕਿ ਟੀਕਾ ਭਰਾ ਕੇ ਬਹੁਤ ਸੋਹਣੀ ਕੱਟੀ ਮੱਝ ਦੇ ਮਗਰ।
ਅੱਛਾ, ਦੂਜਾ ਦੁੱਧ ਦੇ ਥੱਲੇ ਕਿੰਨਾ ਕੁ?
ਤੇ ਹਾਂਜੀ, ਇਹਦੇ ਥੱਲੇ ਦੁੱਧ ਵੀਰ ਜੀ ਤਕਰੀਬਨ ਦਸ ਕਿਲੋ ਆ, ਪਰ ਨੌ ਲੀਟਰ ਬੇਸ਼ੱਕ ਕੋਈ ਧਾਰ ਨਾ ਮਾਰੇ, ਨੌ ਲੀਟਰ ਦੁੱਧ ਲੀਟਰ ਵਾਲਾ ਆਊਗਾ, ਆਪਾਂ ਠੰਡਾ ਕਰਕੇ ਚਵਾ ਦਾਂਗੇ ਆਪਣੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਸੂਬੇ ਕਿੰਨੇ ਮੇ?
ਸੂਏ ਵੀਰੇ ਆਪਾਂ ਤਾਂ ਜਿੱਥੋਂ ਲਿਆਂਦੀ ਤੀਜੇ ਸੂਏ ਆਂਦੇ ਸੀ, ਬਾਕੀ ਅਗਲੇ ਭੈਣ ਭਰਾ ਦੀ ਆਪ ਦੀ ਸੋਚ ਆ, ਜਿੱਥੋਂ ਤੱਕ ਕੋਈ ਅਗਲਾ ਸੋਚ ਰਿਹਾ।
ਤੀਜੇ। ਹਾਂ, ਬਾਕੀ ਹੈ ਨਿੱਗਰ, ਲੰਮੀ ਲੰਮੀ ਵਾਵਾ ਹਨਾ, ਨਿੱਗਰ ਆ।
ਹਾਂਜੀ, ਬਹੁਤ ਜਿੰਨੀ ਵੀ ਹੈਗੀ, ਬਾਕੀ ਚਵਾ ਇਹਨੂੰ ਤੇ ਵੀਰੇ ਮੋਗਾ ਹੀ ਲੱਗਾ ਕੇ, ਇੰਨੀ ਜ਼ਿਆਦਾ ਚਵਾ ਚ ਪਾਸ ਆ ਮੱਝ ਵੀ ਦੋ ਲੱਖ ਵਾਲੀ ਮੱਝ ਨੂੰ ਫੇਰ ਕਰ ਸਕਦੀ ਇੰਨਾ ਚਵਾ ਲੱਗਾ ਨੂੰ।
ਹਾਂ ਹਾਂ ਠੀਕ ਆ, ਠੀਕ ਆ ਜੀ।
ਹਾਂਜੀ।
ਲਓ ਦੋਸਤੋ ਚਵਾਈ ਵੀਰ ਚੰਗੀ ਦੱਸ ਰਿਹਾ ਵੀ ਜਿੱਥੋਂ ਵੀ ਆਈ ਆ ਬੈਕਗ੍ਰਾਉਂਡ ਕੋਈ ਤੀਜਾ ਸੂਆ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ। ਅੱਗੇ ਹਰ ਇੱਕ ਭੈਣ ਭਰਾ ਸੱਜਣ ਦੀ ਆਪੋ ਆਪਣੀ ਸਮਝ ਆ। ਬੱਚਾ ਇਹਦੇ ਮਗਰ ਦੋਸਤੋ ਤੁਹਾਨੂੰ ਦਿਖਾਵਾਂਗੇ, ਬੱਚਾ ਬਹੁਤ ਖੂਬਸੂਰਤ ਮਗਰ ਕੱਟੀ ਆ ਇਹਦੇ, ਤੇ ਕੱਟੀ ਤੁਹਾਨੂੰ ਨੀਲੀ ਦਾ ਵੀ ਸ਼ੌਂਕ ਪੂਰਾ ਹੋ ਜਾਊਗਾ ਕਿਸੇ ਵੀਰ ਦਾ। ਬਿੱਲੀ ਮਣਕੀ ਆਖਾਂ ਮੱਥੇ ਬੱਲ।
ਨੀਲੀ ਇਹ ਨੀਲੀ ਦਾ ਪੱਖ ਮੱਝ ਵੀ ਰੱਖਦੀ ਆ, ਮਾਸਾ ਮਾਸਾ ਸਾਰੀਆਂ ਨਿਸ਼ਾਨੀਆਂ ਮੱਝ ਵੀ ਹੈਗੀਆਂ।
ਆਹ ਠੀਕ ਆ ਜੀ, ਆ ਲਓ।
ਹਾਂਜੀ।
ਸੋ ਨੌ ਕੁ ਲੀਟਰ ਦੋਸਤੋ ਦੁੱਧ ਇਹਦੇ ਥੱਲੇ ਜਿਹੜਾ ਬਿਲਕੁਲ ਹਾਜ਼ਰ।
ਆ
ਕੋਈ ਮਹੀਨੇ ਕੁ ਦਾ ਬੱਚਾ ਤੁਸੀਂ ਮੰਨ ਲਿਓ, ਸਵਾ ਦਾ ਮੰਨ ਲਿਓ, ਇੱਥੇ ਕੁ ਬੱਚਾ ਹੋਊਗਾ। ਬੱਚਾ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਾਂਗੇ। ਬਾਕੀ ਪਿੱਠ ਪੁੜੇ ਤੋਂ ਬੜੀ ਵਧੀਆ, ਚੌੜੀ ਪਿੱਠ ਪੁੜੇ ਤੋਂ, ਲੰਬੀ ਲੰਬੀ ਪੂਰੀ ਆ।
ਲੈ ਇੱਥੇ ਬੱਚੇ ਦੇ ਉੱਤੇ ਲਿਆ ਕੇ ਡੱਕ ਦੇ ਮੱਝ।
ਤੇ ਸਿੰਗ ਜਿਹੜਾ ਨਾਰਮਲ ਜਿਹਾ ਜਿਹੜਾ ਦੋਸਤੋ ਉੱਚਾ ਖੁੱਲਾ ਸਿੰਗ ਵੀ ਆਪਾਂ ਕਹਿ ਸਕਦੇ ਹਾਂ, ਪਰ ਬਣਤਰ ਦੇ ਹਿਸਾਬ ਨਾਲ ਪੂਰਾ ਫੱਬ ਦਾ ਪੂਰਾ ਮੇਲ ਖਾਂਦਾ। ਆਹ ਕੱਟੀ ਵੇਖੋ, ਠੀਕ ਹੈ ਜੀ। ਕੱਟੀ ਵਿੱਚ ਵੱਖਰੇ ਤੌਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਕੋਈ ਮਾਰਕਿੰਗ ਪੂਰੀ ਕੱਟੀ ਦੀ ਚੈੱਕ ਕਰਾਉਣੇ ਆ ਤੁਹਾਨੂੰ। ਆਹ ਲਓ ਜੀ। ਬਾਕੀ ਚੋਣ ਚਾਣ ਬਰਾਬਰ ਅਗਲੇ ਪਿਛਲੇ ਦੀ ਜੀ।
ਬਿਲਕੁਲ ਜੀ ਬਿਲਕੁਲ, ਚਵਾਈ ਦੀ ਬਿਲਕੁਲ ਪੱਕੀ ਆ ਮੱਝ।
ਠੀਕ ਹੈ ਜੀ।
ਹਾਂਜੀ, ਪੋਲੀ ਵੀ ਪੂਰੀ ਤੇ ਪਾਸ ਵੀ ਪੂਰੀ।
ਆਹ ਦੇਖੋ ਜੀ। ਲਓ ਦੋਸਤੋ, ਇੱਕ ਬੱਚਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਹਾਂ। ਕੱਟੀ ਜਿਹੜੀ ਆ ਬਹੁਤ ਸੋਹਣੀ ਕੱਟੀ ਆ ਮਗਰ, ਇਹ ਵੀ ਕੋਈ ਵੀਰਾਂ ਦਾ ਸ਼ੌਂਕ ਹੁੰਦਾ ਵੀ ਚਲੋ ਬੱਚਾ ਮਗਰ ਕੱਟੀ ਹੋਵੇ ਤਾਂ ਸਾਂਭ ਲਈਏ ਚੰਗੀ ਤਸੱਲੀ ਨਾਲ। ਕੱਟੀ ਜੀ ਆਹ ਵੇਖੋ ਮਾਰਕਿੰਗ ਦੇ ਵਿੱਚ ਆ। ਚਲੋ ਚੰਗੇ ਮਾਲੀ ਤੋਂ ਬਣੀ ਲੱਗਦੀ ਹੈ ਦੋਸਤੋ, ਕਿਉਂਕਿ ਮਾਲੀ ਚੰਗੇ ਦਾ ਰਿਜ਼ਲਟ ਹੀ ਜਿਹੜਾ ਵੇਖੋ ਨਿਸ਼ਾਨ ਨਿਸ਼ੂਨ ਬਹੁਤ ਵਧੀਆ, ਮਗਰਲੇ ਖੁਰ ਧੁੱਪੇ ਆ ਤੇ ਕੱਟੀ ਬਹੁਤ ਵਧੀਆ ਮਗਰ, ਠੀਕ ਆ ਜੀ। ਕੋਈ ਸਾਲ ਦੇ ਵਿੱਚ ਹਾਂ ਹਾਂ ਨਹੀਂ ਦੁੱਧ ਵੀ ਚੰਗਾ ਛੱਡਿਆ, ਨਾਲੇ ਮੈਂ ਤਾਂ ਥੱਲੇ ਦੁੱਧ ਹੋਊਗਾ ਤੇ ਫੇਰ ਲੱਗੇ ਛੱਡਿਆ ਜਾ ਤਾਂ ਫੇਰ ਹੀ ਛੱਡਿਆ ਜਾਣਾ।
ਖਾਲੀ ਚੰਗੇ ਸ਼ੌਂਕ ਨਾਲ ਕਿਸੇ ਦੁੱਧ ਦਾ ਛੱਡ ਕੇ ਕੱਟੀ। ਹਾਂਜੀ, ਆ ਦੁੱਧ ਹੋਊਗਾ ਤੇ ਫਿਰ ਛੱਡਿਆ ਫਿਰ ਹੀ ਛੱਡਿਆ ਜਾਣਾ ਜੀ, ਬਸ ਬਿਲਕੁਲ ਇਹੋ ਗੱਲ ਜੀ।
ਤੇ ਬਾਕੀ ਵੀ ਰੱਖਿਆ ਆਪਾਂ ਦਵਾਂਗੇ ਕਿੰਨੇ ਦੀ ਇਹ ਮੱਝ?
ਇਹਦਾ ਵੀਰ ਮੁੱਲ ਤੇ ਭਾਵੇਂ ਸੱਤਰ ਕਰ ਲਈਏ ਤੇ ਭਾਵੇਂ ਪੈਂਹਠ ਕਰ ਲਈਏ, ਇਹ ਆਪਾਂ ਤਰੇਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂਜੀ ਹਾਂਜੀ ਆਹ ਤਰੇਹਠ ਹਜ਼ਾਰ ਦੇ।
ਹਾਂਜੀ, ਤਰੇਹਠ ਹਜ਼ਾਰ ਦੀ। ਜੇ ਕੋਈ ਦੂਰੋਂ ਨੇੜਿਓਂ ਭੈਣ ਭਰਾ ਆਊ ਤੁਹਾਨੂੰ ਪੰਜ ਸੌ ਛੋੜ ਕਰਾਂਗੇ, ਉਤਰਾ ਸੌ ਦੋ ਸੌ ਕਰੀਦਾ, ਪੰਜ ਸੌ ਕਰਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ ਰਸ।
ਠੀਕ ਹੈ ਜੀ, ਬਾਹਠ ਹਜ਼ਾਰ ਦੀ।
ਹਾਂ ਹਾਂ, ਆਪਾਂ ਨਹੀਂ ਕੋਈ ਗੱਲ ਕਰਨੀ ਹੈ। ਹਾਂਜੀ
ਲਓ ਦੋਸਤੋ, ਕੋਈ ਤਰੇਹਠ ਨਹੀਂ, ਕੋਈ ਚੌਂਹਠ ਨਹੀਂ ਗਾ, ਠੀਕ ਹੈ ਜੀ।
ਹਾਂ,
ਕੋਈ ਦੋ ਦੋ ਚਾਰ ਚਾਰ ਸੌ ਘੱਟ ਨਹੀਂ ਵੀਰਾਂ ਦਾ ਵੀ ਕਰਦੇ, ਤੇ ਬਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਤੇ ਮੱਝ ਵੀ ਤੁਸੀਂ ਵੇਖ ਲਈ ਆ, ਪੂਰੀ ਜੰਮੀ ਪਲੀ ਆ ਕਰਮਾਂ ਦੀ, ਠੀਕ ਹੈ ਜੀ। ਨਿੱਗਰ ਆ ਪਿੰਡੇ ਪੁੰਡੇ ਦੀ।
ਬਾਕੀ ਨੌ ਕਿਲੋ ਦੁੱਧ ਹੋਊਗਾ ਮੌਕੇ ਦਾ ਅੱਜ ਥੱਲੇ।
ਹਾਂ, ਸੋ ਨੌ ਕਿਲੋ ਦੁੱਧ ਇਹਦੇ ਥੱਲੇ ਦੋਸਤੋ ਹੋਊਗਾ। ਸੋ ਕੋਈ ਚੋਣ ਜਾਂ ਚਵਾਉਣ ਮਾੜੀ ਨਹੀਂ ਗੀ, ਬਾਕੀ ਆਪਦੀ ਤੁਸੀਂ ਤਸੱਲੀ ਕਰ ਲੈਣੀ ਆ।
ਇਹਨੂੰ ਕਰੋ
ਮਗਰ ਕੱਟੀ ਆ, ਠੀਕ ਆ ਜੀ। ਬਾਹਠ ਹਜ਼ਾਰ ਦਾ ਇਹ ਨਗ ਮਿਲ ਜੂਗਾ ਤੁਹਾਨੂੰ। ਬਹੁਤ ਖੂਬਸੂਰਤ ਚੰਗੀ ਮੱਝ ਆ। ਇੱਕ ਵੀਰ ਲੱਖਿਆ ਆਪਣੇ ਕੋਲ ਲਾਸਟ ਦੇ ਵਿੱਚ ਇੱਥੇ ਇੱਕ ਨਗ ਹੀ ਖੜਦਾ ਹੁੰਦਾ ਹੈ ਇੱਥੇ ਇੱਕ, ਮੈਨੂੰ ਲੱਗਦਾ ਵੀ ਕੋਕਾ ਪੀਸ ਹੀ ਲਾਇਆ ਹੁੰਦਾ ਇੱਥੇ ਹੈ।
ਲਾ, ਇਹ ਇਹਦੇ ਵਿੱਚ ਫਿਰ ਲਾਸਟ ਤੁਹਾਨੂੰ ਆਫਰ ਲਾਈ ਦੀ ਅੱਗੇ ਆ,
ਉਹ ਨਾ ਰੋਟੀ ਪਾਣੀ ਖਾਣ ਤੋਂ ਬਾਅਦ ਇੱਕ ਆਈਸਕ੍ਰੀਮ ਨਹੀਂ ਹੁੰਦੀ ਗੀ ਹੈਂ।
ਇਹ ਉਹ ਚੀਜ਼ ਲਾਈ ਦੀ ਆ। ਇਹ ਨਾ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਵੀਰਾਂ ਦੀ ਕਿ ਥੋੜਾ ਜਿਹਾ ਇੱਕ ਹੌਲੇ ਪਰਤੇ ਦਾ ਸਾਨੂੰ ਮੱਝ ਕੱਲਿਆ।
ਠੀਕ ਆ। ਆ
ਮੱਝ ਜਿਹੜੀ ਆਪਾਂ ਪਹਿਲਾਂ ਪਾਈ ਸੀ ਨਾ ਉਦੋਂ ਥੋੜਾ ਘੱਟ ਮੁੱਲ ਵਾਲੀ, ਉਹਨੇ ਤੇ ਫਿਰ ਕਿਰਾਇਆ ਹੀ ਕਮਾਲ ਕੱਤੀ ਹੈਗੇ ਬੱਤੀ।
ਹਾਂ, ਉਹ ਜਿਹੜੀ ਬੱਤੀ ਹਜ਼ਾਰ ਦੀ ਪਾਈ ਤੁਸੀਂ, ਇਹਦਾ ਬੱਤੀ ਦਿਨ ਉਹਨੇ ਸੌਣ ਨਹੀਂ ਦਿੱਤਾ ਰਾਤ ਦਿਨ।
ਵਾਹ, ਮੈਂ ਇਹਨਾਂ ਨੇ ਬੱਤੀ ਦੇ ਨਹੀਂ ਸੁਣ ਦਿੱਤਾ। ਉਹਨੇ ਆਹ ਤੁਰੇ ਆਉਂਦਾ ਫੋਨ ਭੈਣਾਂ ਭਰਾਵਾਂ ਦਾ ਇਹ ਹੌਲੇ ਪਰਤੇ 'ਚ ਮੱਝ।
ਚਲੋ ਵੇਖ, ਠੀਕ ਹੈ ਜੀ।
ਚਲੋ ਉਹ ਮੱਝ ਹੱਥਲ ਸੀ, ਇਹ ਮੱਝ ਦੇ ਮਰ ਕੱਟਾ ਵਾ।
ਆ ਮਗਰ ਕਟਾ
ਹਾਂਜੀ, ਬਾਕੀ ਇਹ ਦੁੱਧ ਥੋੜਾ ਜਿਹਾ ਵੱਧ, ਉਹਨਾਂ ਮੱਝ ਚੋਣ ਵੀ ਬੜੀ ਚੰਗੀ ਆ।
ਉੱਚੇ ਬੱਚੇ ਜੀ ਮੰਨ ਲਏ ਕੋਈ। ਤੇ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਵੈਸੇ ਤੁਹਾਡੇ ਹਿਸਾਬ ਨਾਲ?
ਹਾਂਜੀ, ਉੱਚੇ ਬੱਚੇ 'ਚ ਮੰਨੇ ਸੂਈ ਨੂੰ ਸੂਈ ਨੂੰ ਵੀਰ ਜੀ ਆਪਾਂ ਨੂੰ ਘਰ ਵਾਲੇ ਦੇ ਹੁਣ ਜਿਸ ਲਈਦਾ ਅਗਲਾਂ ਦਾ ਦੋ ਕੋਈ ਚਾਰ ਆ, ਆਪਾਂ ਛੇ ਮਹੀਨੇ ਮੰਨ ਕੇ ਚੱਲਦੇ ਵੀ ਪੰਜਾਂ ਛੇ ਮਹੀਨੇ ਦਾ ਬੱਚਾ ਹੈਗਾ ਵਾ।
ਆ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੰਜ ਛੇ ਕੁ ਮਹੀਨਿਆਂ ਦਾ ਵੀਰਾਂ ਦਾ ਬੱਚਾ, ਮਗਰ ਕੱਟਾ ਹੈ, ਠੀਕ ਹੈ ਜੀ। ਮਿਲਦੀ ਦੋ ਦੋ ਬੱਚੇ ਦੇ ਦੋਵੇਂ ਟਾਈਮ।
ਦੋਵੇਂ ਦੋਵੇਂ ਟਾਈਮ ਦੋਵੇਂ ਟਾਈਮ ਦੁੱਧ ਵੀ ਜੀ ਛੇ ਕਿਲੋ ਆ, ਸਾਢੇ ਪੰਜ ਕਿਲੋ ਮੰਨ ਕੇ ਕੋਈ ਲੈ ਜੇ ਆਪਣੇ ਕੋਲ।
ਦੁੱਧ ਕਿੰਨਾ ਹੋਊਗਾ ਮੈਂ ਥੱਲੇ? ਛੇ ਸਾਢੇ ਪੰਜ ਕਿਲੋ ਮੰਨ ਕੇ ਲੈ ਲੈ।
ਹਾਂਜੀ, ਦੁੱਧ ਛੇ ਬਹੁਤ ਹੀ ਜ਼ਿਆਦਾ ਚੰਗੀ ਚੋਣ ਚਾਣ ਬਹੁਤ ਹੀ ਜ਼ਿਆਦੀ ਆ।
ਠੀਕ ਹੈ, ਠੀਕ ਆ ਜੀ।
ਹਾਂਜੀ,
ਐ ਹੈ ਬਰਾਬਰ ਧਾਰਾਂ ਧੁਰਾਂ ਦੀਆਂ ਬਿਲਕੁਲ।
ਪੂਰੀਆਂ ਪੂਰੀਆਂ, ਇੱਕ ਧਾਰ ਹੀ ਵੱਧ ਘੱਟ ਹੋਊ ਉਹਦੀ ਜ਼ਿੰਮੇਵਾਰੀ ਹੋ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਛੇ ਕਿਲੋ ਘਰ ਦੀ ਚਵਾਈ ਦਾ ਦੁੱਧ, ਬਾਕੀ ਸਾਢੇ ਪੰਜ ਕਿਲੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮਗਰ ਕੱਟਾ, ਕੋਈ ਪੰਜਾਂ ਮਹੀਨਿਆਂ ਜਾਂ ਛੇਆਂ ਪੰਜਾਂ ਪੰਜਾਂ ਮਹੀਨਿਆਂ ਦਾ ਬੱਚਾ ਤੁਸੀਂ ਮੰਨ ਲਿਓ, ਇੱਥੇ ਕ ਉੱਚਾ ਸੂਆ ਹੋਊਗਾ।
ਆ ਫੜੋ।
ਤੇ ਅੱਗੇ ਕੋਈ ਦੱਸਿਆ ਆਪਾਂ ਨੂੰ ਕੋਈ ਬਣੀ ਬੁਣੀ ਕਿ ਨਹੀਂ ਦੱਸਿਆ?
ਅੱਗੇ ਨਹੀਂ, ਅੱਗੇ ਨਹੀਂ, ਅੱਗੇ ਨਹੀਂ ਦੱਸਿਆ ਵੀਰ ਜੀ, ਐਵੇਂ ਜਿਹੜੀ ਗੱਲ ਜੇ ਦੱਸਿਆ ਕਿਸੇ ਨੇ ਦੱਸਿਆ ਆਖਾਂਗੇ, ਜੇ ਨਹੀਂ ਦੱਸਿਆ ਤਾਂ ਫਿਰ ਦੱਸਣਾ।
ਠੀਕ ਹੈ ਜੀ। ਆ ਗਿਆ ਜੀ। ਮੈਂ ਕਿਹਾ ਸ਼ਾਇਦ ਕਿਹੜਾ ਦਸ ਦਿਨ ਦਾ ਵੇਰਵਾ ਪਾਇਆ ਜਾਂਦਾ ਫਿਰ ਵਿੱਚ।
ਹਾਂਜੀ, ਨਹੀਂ ਅਗਲਾ ਜੇ ਤੇ ਦੱਸੇ ਤੇ ਫਿਰ ਆਪਾਂ ਜ਼ਰੂਰ ਦੱਸਾਂਗੇ, ਜਦੋਂ ਦੱਸਿਆ ਹੀ ਨਹੀਂ ਅਗਲੇ ਨੇ ਫਿਰ ਆਪਾਂ ਗਲਤ ਗੱਲ ਕਾਹਨੂੰ ਕਰਨੀ।
ਹਾਂ, ਤੇ ਦੋਵੇਂ ਟਾਈਮ ਮਿਲ ਬੱਚੇ ਤੇ ਮਿਲਦੀ ਹੈ।
ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਚੰਗੀ ਸਾਂਭ ਹੋਈ ਤਾਂ ਫਿਰ ਛੇ ਸੱਤ ਕਿਲੋ ਤੇ ਮੌਸਮ ਮੌਸਮ ਦੀ ਗੱਲ ਹੀ, ਠੰਡਾ ਹੋ ਗਿਆ ਤੇ
ਹਾਂ, ਲਓ ਵੀ ਦੋਸਤੋ, ਫਿਲਹਾਲ ਅੱਗੇ ਨਵੇਂ ਦੁੱਧ ਰਲੀ ਨਹੀਂ ਗੀ ਤੇ ਉਹ ਮੇਰਾ ਵੀਰ ਕੋਈ ਅੱਗੇ ਲੈ ਜਾਓਗੇ ਦੋਸਤੋ। ਪੜਤਾ ਪੁੜਤਾ ਬਿਲਕੁਲ ਜਾਇਜ਼ ਆ, ਸਾਢੇ ਕੁ ਪੰਜ ਕਿਲੋ ਦੁੱਧ। ਤੇ ਅੱਗੇ ਦੋਸਤੋ ਵਪਾਰ ਦੀ ਲਾਈਨ ਆ, ਕਿਉਂਕਿ ਇੱਥੇ ਪਸ਼ੂ ਹੋ ਸਕਦਾ ਵੀ ਦੋ ਕੁ ਦਿਨ ਆਏ ਨੂੰ ਹੋਏ ਹੋਣ, ਅੱਜ ਭਲਕ ਜਾਂ ਤਿੰਨ ਕੁ ਦਿਨ ਆਏ ਨੂੰ ਹੋਏ ਹੋਣ। ਅੱਗੇ ਕੋਈ ਟਿਕਾ ਕੇ ਵੀਰ ਸੇਵਾ ਕਰ ਲੂਗਾ ਤੇ ਕੋਈ ਨਾ ਦੋਸਤੋ, ਪਸ਼ੂ ਦੁੱਧ ਕਿਲੋ ਖੰਡ ਵੈਸੇ ਵੱਧ ਜਾਂਦਾ।
ਦੋ ਦਿਨ ਵੀਰ ਜੀ ਆਪਣੇ ਕੋਲ
ਆਹ ਦੇਖੋ, ਠੀਕ ਆ। ਬਾਕੀ ਵਧੀਆ ਚੰਗੀ ਮੱਝ ਆ, ਥੋੜੀ ਭਰ ਜੂਗੀ, ਕੋਈ ਚੰਗੀ ਸੇਵਾ ਕੋਈ ਵੀਰ ਕਰ ਲੇ।
ਪਤਲੀ ਪਤਲੀ ਜੰਮੀ ਜਬ ਜੇ ਕੋਈ ਚੰਗੀ ਸੇਵਾ ਕਰਦੇ ਦੁੱਧੋਂ ਵਧ ਸਕਦੀ ਮੱਝ ਜੀ, ਕਿਉਂਕਿ ਬਣੀ ਨਹੀਂ, ਜੇ ਡੰਗਰ ਬਣਿਆ ਤਾਂ ਦੁੱਧੋਂ ਘਟੂਗਾ ਤੇ ਬਣੀ ਨਹੀਂ ਅਜੇ, ਉਹਨਾਂ ਦੱਸੀ ਨਹੀਂ ਆਪਾਂ ਨੂੰ, ਬੰਦਿਆਂ ਨੇ ਵੀ ਦੱਸੀ ਬਣੀ ਜਾਂ ਕਿਤਨਾ ਹੀ।
ਹਾਂ, ਠੀਕ ਹੈ ਜੀ। ਹਾਂ, ਬਸ ਜੀ ਬਸ।
ਹਾਂਜੀ।
ਤੇ ਵੀਰ ਲੱਖੇ ਇਹਦਾ ਲੈਣ ਦੇਣ ਫਿਰ ਕੀ ਕਰਦੇ ਜੀ?
ਇਹਦਾ ਲੈਣ ਦੇਣ ਵੀਰ ਪੰਤਾਲੀ ਹਜ਼ਾਰ ਦੀ ਆਪਾਂ ਨੇ ਚੱਲ ਚੁਤਾਲੀ ਹਜ਼ਾਰ ਦੇ ਦਾਂਗੇ, ਚੁਤਾਲੀ ਛੜੇ ਤਰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ।
ਹਾਂ, ਲਓ ਜੀ,
ਜੇ ਤੁਸੀਂ ਆਂਦੇ ਤਾਂ ਹੋਰ ਵੀ ਕਸਰ ਕੱਢ ਕੇ ਬਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਮੈਂ ਮੈਂ ਆਖਣ ਦੀ ਲੋੜ ਨਹੀਂ ਪਵੇ, ਤੁਸੀਂ ਆਪ ਹੀ ਬਸ ਵੇਖ ਲਿਆ ਕਰੋ।
ਹਾਂ ਹਾਂ, ਨਹੀਂ ਨਹੀਂ, ਮੈਂ ਨਾ ਕੋਈ ਬਤਾਲੀ ਹਜ਼ਾਰ ਦੀ ਝੋਟੀ ਦੇ ਦੇਣੀ ਬੰਦੇ ਵਾਲੀ।
ਬਤਾਲੀ ਦੀ।
ਹਾਂਜੀ।
ਲਓ ਵੀ ਬਤਾਲੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਮੱਝ।
ਬਾਕੀ ਇਹ ਆ ਵੀ ਹੱਥ ਜੋੜ ਕੇ ਬੇਨਤੀ ਆ ਵੀਰ ਮੇਰਾ, ਕੋਈ ਉੱਥੇ ਉਹ ਤੇ ਇਹ ਮ- ਜਿਹੜਾ ਮੁੱਲ ਆਪਾਂ ਕੀਤਾ ਉਹਦੇ ਵਿੱਚੋਂ ਉਹਨਾਂ ਕੋਈ ਪੰਜ ਹਜ਼ਾਰ ਜਾਂ ਸੱਤ ਹਜ਼ਾਰ ਘੱਟ ਕਰਕੇ ਆ ਕੇ ਦੇ ਦਿਓ, ਇਹਦੇ ਵਿੱਚ ਛੋਟ ਛੱਪਾ ਹੀ ਹੁੰਦਾ ਵਾ, ਇਹਦੇ ਵਿੱਚ ਨਹੀਂ ਕੋਈ ਜ਼ਿਆਦਾ ਵੱਡਾ ਮਾਰਜਨ ਨਹੀਂ ਆ।
ਤੇ ਆਹ ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਬਾਕੀ ਵੀਰਾਂ ਦਾ ਵੀ ਜਿਹੜਾ ਪਿੱਛੇ ਗੁੰਜਾਇਸ਼ ਰਹਿ ਗਈ ਛੋੜ ਛੱਪੇ ਦੀ ਆ, ਕੋਈ ਵੀਰ ਕੰਟੈਕਟ ਸੰਪਰਕ ਕਰਦਾ ਤੇ ਛੋੜ ਛੱਪਾ ਜ਼ਰੂਰ ਕਿਸੇ ਵੀਰ ਦੇ ਘਰ ਇਹਦਾ ਮਾਨ ਤਾਨ ਜੋ ਹੋਊਗਾ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਉਹ ਕੀ ਰਹਿ ਉਹ ਰਹਿ ਗਿਆ ਬਸ ਕਰਨ ਵਾਲਾ। ਬਾਕੀ ਓਵਰਆਲ ਰੇਟ ਤੁਹਾਨੂੰ ਦੱਸ ਦਿੱਤੇ ਆ, ਭਾਅ ਪੜਤਾ ਬਿਲਕੁਲ ਦੋਸਤੋ ਦੱਸਤਾ, ਬਾਕੀ ਤੁਹਾਨੂੰ ਦੁੱਧ ਵੇਰਵਾ ਪੂਰਾ ਡਿਟੇਲ ਮਿਲ ਗਈ ਆ। ਤੇ ਇੱਕ ਵੀਰ ਲੱਖੇ ਆਪਣੇ ਨੰਬਰ ਜ਼ਰੂਰ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਠੀਕ ਆ ਜੀ।
ਹਾਂਜੀ। ਬਾਕੀ ਇਹ ਆਪਣਾ ਕੋਟ ਬੁੱਢਾ ਪਿੰਡ ਆ, ਤਰਨਤਾਰਨ ਡਿਸਟ੍ਰਿਕਟ ਪੈਂਦਾ ਵਾ।
ਲਓ ਦੋਸਤੋ ਆ
ਕਈ ਵੀਰ ਦੂਰੋਂ ਫੋਨ ਕਰਕੇ ਪੁੱਛਦੇ ਵੀ ਇਹ ਕਿਹੜੇ ਇਲਾਕੇ 'ਚ ਆ।
ਹਾਂ
ਇਹ ਵੀਰ ਜੀ ਕੋਟ ਬੁੱਢਾ ਤਰਨਤਾਰਨ ਦੇ ਲਾਗੇ ਬੰਨੇ, ਹਰੀਕਿਆਂ ਤੇ ਪੱਟੀ ਦੇ ਲਾਗੇ ਬੰਨੇ ਪੈਂਦਾ।
ਹੂੰ ਹੂੰ ਹੂੰ
ਪਹਿਲਾਂ ਤੁਹਾਂ ਵੀ ਦੱਸਿਆ, ਪਰ ਫਿਰ ਵੀ ਆਪਾਂ ਦੁਹਰਾਉਂਦੇ ਗੱਲ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਪੱਟੀ ਤੋਂ ਵੀ, ਪੱਟੀ ਮੋੜ ਤੋਂ ਵੀ ਦੋਸਤੋ, ਠੀਕ ਹੈ ਜੀ, ਨਵੇਂ ਪੁਲ ਤੋਂ ਬਿਲਕੁਲ ਥੱਲੋਂ ਆ ਕੇ ਸੜਕ ਨਿਕਲਦੀ ਆ, ਉਹ ਸਿੱਧੀ ਚੀਮਾ ਬਰਵਾਲਾ ਦੁੱਬਲੀ ਹੁੰਦੀ ਹੋਈ ਕੋਟ ਬੁੱਢੇ ਆ ਜਾਂਦੀ ਹੈ, ਅੱਗੇ ਤੂਤ ਭੰਗਾਲਾ, ਇਹ ਸਿੱਧੀ ਖੇਮਕਰਨ ਨੂੰ ਵੀ ਸੜਕ ਚਲੀ ਜਾਂਦੀ ਹੈ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।